ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਆ ਦੁਖ ਪੰਜੇ ਨੇ ਸਾਹਿਬ ਗੌੜੀ ਮਹਿਲਾ ਪੰਜਵਾ ਮਾਂਜ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰ ਆਰਾਧੀਆਂ ਪੂਰਨ ਸਤ ਗੁਰ ਗਿਆਨ ਰਹਾ ਜਿੱਤ ਘਟ ਵਸੈ ਪਾਰ ਬਰਹਮੰ ਸੋਹੀ ਸੁਹਾਵਾთა ਜਮ ਕੰਕਰ ਨੇੜ ਨ ਆਵੈ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨਾ ਜਾਣੀਆ ਨਾ ਜਾਪੈ ਆਰਾਦ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਦ ਭੈ ਕਿਰਪਾਲ ਗੁਸਾਈਆ ਨਠੇ ਸੋ ਸੰਤਾਪ ਤਤਿ ਵਾਵਨਾਂ ਲੱਗਈ ਸਤਿਗੁਰਖੇ ਆਪ ਗੁਰਨਾਰਾਇਣ ਦੇਉ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਠੈ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ ਗੌੜੀ ਮਹੱਲਾ ਪੰਜਵਾ ਸੂਕੇ ਹਰੇ ਕੀਏ ਖਿਨਮਾਹੇ ਅੰਮ੍ਰਿਤ ਦ੍ਰਿਸ਼ਟ ਸੱਚ ਜੀਵਾਈ ਕਾਟੇ ਕਹਟ ਪੂਰੇ ਗੁਰਦੇਵ ਸੇਵਕੋ ਦਿਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਿਆ ਸਤਗੁਰ ਗੁਣ ਤਾਸਾ ਦੁਖ ਨਾਟੇ ਸੁਖ ਆਏ ਸਮਾਏ ਠਿਰਣਾ ਪਰੇ ਜਾ ਗੁਰ ਫਰਮਾਈ ਐਸੇ ਪੰਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੌੜੀ ਮਹਲਾ 5ਮ ਤਉਬ ਗਏ ਪਾਈ ਪ੍ਰਸਾਦ ਸੀਤਰ ਪੈ ਕਿਨੀ ਪ੍ਰਾਪਾਦ ਪ੍ਰਭ ਕਿਰਪਾ ਤੇ ਪਏ ਸੁਹੇਲੇ ਜਨਮ ਜਨਮ ਕੇ ਵਿਸੁਰੇ ਮਿਲ ਰਹਾ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਗ ਕਾ ਬਿਨਸਿਆ ਥਾ ਸਹਿਜ ਸੁਪਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰਹੁ ਪ੍ਰਾਣੀ ਦੁਖ ਦਰਦ ਜਮ ਨੇੜ ਨਾ ਆਵੈ ਕਹ ਨਾਨਕ ਜੋ ਹਰ ਗੁਨ ਗਾਵੇ ਗਉੜੀ ਮਹੱਲਾ ਪੰਜਮਾ ਜਿਸ ਜ਼ਿਮਰਤ ਦੁਖ ਸਭ ਜਾਇ ਨਾ ਮਰਤਨ ਵਸੈ ਮਨ ਆਇ ਜਪਿ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਉ ਇਕਸ ਬਿਨ ਨਾਹੀ ਦੂਜਾ ਕੋਈ ਜਾਂਕੇ ਦ੍ਰਿਸ਼ਟ ਸਦਾ ਸੁਖ ਹੋਇ ਸਾਜਨ ਮੀਤ ਸਖਾ ਕਰ ਏਕ ਹਰ ਹਰ ਅਖਰ ਮਨ ਮਹਿ ਲੇਖ ਰਬ ਰਹਿ ਆ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਗੌੜੀ ਮਹੱਲਾ ਪੰਜਵਾ ਕੋਟ ਬਿਗਣ ਹੀ ਰੇਖੇ ਨਮਾਹਿ ਹਰ ਹਰ ਕਥਾ ਸਾਧ ਸੰਗ ਸੁਨਾਈ ਪੀਵਤ RAM ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿੱਟੀ ਖੁਦ ਤਾਂ ਸਰਹਾ ਸਰਬਕਲਿਆਣ ਸੁਖ ਸਹਿਜਿ ਨਿਦਾਨ ਜਾਂ ਕਹਿ ਹਿਦੈ ਵਸੈ ਭਗਵਾਨ ਔਖਦ ਮੰਤਰ ਤੰਤ ਸਭ ਸ਼ਾਰ ਕਰਨੈ ਹਾਰ ਦੇ ਮਹਤਾਰ ਤਜ ਸਭ ਭਰਮ ਭਜਿ ਉਪਾਰ ਬ੍ਰਹਮ ਕਉ ਨਾਨਕਿਆ ਟਾਲਿ ਇਹ ਧਰਮ ਗੌੜੀ ਮਹਿਲਾ ਪੰਜਮਾ ਸਾਧ ਪਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨਸੇ ਮੇਰੇ ਭਾਈ ਰਹਾਉ ਰਾਮ ਨਾਮ ਨੇ ਤਰਸਨ ਵਖਾਂ ਬਿਨਸੇ ਰੋਗ ਭੇ ਕਲਿਆਨ ਪਾਰ ਬਰਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਬੋ ਨਿਤ ਨੀਤ ਗਏ ਬਿਆਦ ਉਪਰੇ ਜਨਮੀਤ ਮਨ ਬਚ ਕਰਮ ਪ੍ਰਭ ਆਪਣਾ ਧਿਆਈ ਨਾਨਕ ਦਾਸ ਤੇਰੀ ਸ਼ਰਣਾ ਗੌੜੀ ਮਹੱਲਾ ਪੰਜਵਾਂ ਨੇਤਰ ਪਰ ਗਾਜਕੀਆਂ ਗੁਰਦੇਵ ਭਰਮ ਗਏ ਪੂਰਨ ਭਈ ਸੇਵ ਰਹਾ ਸੀਤ ਲਾਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜਿਵੇ ਸਾਧ ਸੰਗ ਹਰਿ ਅੰਮ੍ਰਿਤ ਪੀਵੇ ਗੌੜੀ ਮਹੱਲਾ ਪੰਜਵਾ ਥਿਰ ਘਰ ਬੈ ਸੋ ਹਰ ਜਨ ਪਿਆਰੇ ਸਤਗੁਰ ਤੁਮਰੇ ਕਾਜ ਸੁਵਾਰੇ ਰਹਾ ਦੋਇ ਸਦੂਤ ਪਰਮੇਸ਼ਰ ਅਮਾਰੇ ਜਨ ਕੀ ਪੈੰਜ ਰਖੀ ਕਰਤਾਰੇ ਬਾਦਸ਼ਾਹਾਂ ਸ਼ਾਹ ਸਭ ਵਸ ਕਰ ਦੀਨੇ ਅਮਰਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੀ ਨੋਦਾਨ ਸ਼ਰਨ ਪਰੇ ਪ੍ਰਵੇ ਅੰਤਰ ਜਾਮੀ ਨਾਨਕਿ ਹੋਟ ਅਕਰੀ ਪ੍ਰਭ ਸੁਆਮੀ ਗੌੜੀ ਮਹਿਲਾ ਪੰਜਿਮਾ ਰਾਗ ਪਿਤਾ ਪ੍ਰਾ ਮੇਰੇ ਮੋਹਨਿਰਗੁਨ ਸਭ ਗੁਨ ਤੇਰ ਰਹਾਉ ਪੰਜ ਬਿਖਾਦੀ ਏ ਗਗਰੀਬਾ ਰੱਖੋ ਰੱਖਣ ਹਾਰੇ ਖੇਦ ਕਰੈ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੇ ਕਰ ਕਰ ਹਾਰਿਓ ਅਨਕ ਬਉ ਭਾਂਤੀ ਛੋੜੈ ਕਤਹੂ ਨਾਹੀ ਏਕ ਬਾਤ ਸੁਨ ਤਾ ਕੀ ਓਟਾ ਸਾਧ ਸੰਗ ਮਿਟ ਜਾਹੀ ਕਾਰ ਕਿਰਪਾ ਸੰਤ ਮਿਲੇ ਮੋਹਿ ਤਿਨ ਤੇ ਧੀਰਜ ਪਾਇਆ ਸੰਤੇ ਮੰਤ ਦਿਉ ਮੋਹਿ ਨਿਰਪਉ ਗੁਰ ਕਾ ਸ਼ਬਦ ਕਮਾਇ ਜੀਤ ਲੈ ਓਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ ਕਉ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਬਿਲਾਵਲ ਮਹੱਲਾ 5ਮਾ ਸਰਬ ਕਲਿਆਣ ਕੀ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਰਨ ਲਾਗੇ ਜਾਪੇ ਅਲਖਿ ਆਪੇਵ ਧਰਤ ਪਨੀਤ ਪਏ ਗੁਣ ਗਾਏ ਦੁਰਤ ਗਿਆਨ ਹਰਨਾਮ ਤਿਆਂ ਰਹਾ ਸਬਨੇ ਥਾਈ ਰਵਿਆ ਆਪ ਆਦਿ ਜੁਗਾਦ ਜਾਂਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮੀਠੇ ਨਿਰਬਿਘਰ ਹੋਏ ਸਭ ਥਾਈਂ ਬੂਠੇ ਸਭ ਸੁਖ ਪਾਏ ਸਤਗੁਰ ਤੁਠੇ ਪਾਰ ਬਰਮ ਪ੍ਰਭ ਭੈ ਰਖਵਾਲੇ ਜਿੱਥੈ ਕਿਥੈ ਦਿਸੈ ਨਾਲੇ ਨਾਨਕ ਦਾਸ ਕਸਮ ਪ੍ਰਤ ਪਾਨੇ ਬਿਨਾਬ ਨਮਹ ਹਲਾ ਪੰਜਵਾ ਚਰਨ ਕਮਲ ਪ੍ਰਾਹ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਏ ਗੋਰਾ ਦੁਖ ਕਾਟਿਆਂ ਦੀ ਨੋ ਦਾਨ ਸਫਲ ਜਨਮ ਜੀਵਨ ਪਰਵਾਨ ਰਹਾ ਔਕਾਥ ਗਤਾਏ ਮਨਤ ਪ੍ਰ ਬਾਣੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾ ਸ਼ਾਂਤ ਪਾਏ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹਦ ਤੂਰ ਰਹਾ ਤਾਵ ਪਾਪ ਸੰਤਾਵ ਬਿਨਾਸੇ ਹਰਿ ਸਿਮਰਤਿ ਕਿਲਵੇ ਕਸਵ ਨਾਸੇ ਅਨੰਦ ਕਰੋ ਮੇਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈੰਜ ਸਵਾਰੀ ਬਿਲਾਵੈ ਮਹਿਲਾ ਪੰਜਿਮਾ ਸਗਲੇ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਧ ਸੁਮਾਰਿਆ ਸਾਧ ਜਿਨਾ ਹੋਏ ਕਿਰਪਾਲਾ ਬਖਸ਼ੇ ਸਭ ਪਰਵਾਰਿਆ ਕਾਰਜ ਸਤ ਗੁਰਿਆਵ ਸਵਾਰਿਆ ਵੱਡੀਆਂ ਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾ ਵਣ ਤ੍ਰਣ ਤ੍ਰਿਪਾਵਣ ਹਰਿਆ ਹੋਏ ਸਖਰੇ ਜੀ ਸਾਧਾਰਿਆ ਮਨ ਚੇਨਣ ਫਲ ਪਾਏ ਪੂਰਣ ਇਛਾ ਪੁਜਾਰਿਆ ਬੇਲਾਬਲਾ ਮਹੱਲਾ ਪੰਜਵਾਂ ਰੋਗ ਗਿਆ ਪਰਵਿਆਵ ਗਵਾਇਆ ਨੀਂਦ ਪਈ ਸੁਖ ਸਹਜ ਕਰਿਆ ਰਹਾ ਰਾਜੇ ਰਾਜੇ ਪੋਜਨ ਖਾਵੋ ਮੇਰੇ ਭਾਈ ਅਮਰਤ ਨਾਮਰਤ ਮਾਹੇ ਤਿਆਈ ਨਾਨਕ ਗੁਰਪੂਰੀ ਚਰਨਾਈ ਜਿਨੇ ਆਪਣੇ ਨਾਮ ਕੀ ਪੈਂਜ ਰਖਾਈ ਬੇਲਾਵਲ ਮਹੱਲਾ ਪੰਜਵਾਂ ਤਾਪ ਸੰਤਾਨ ਸਗਲੇ ਗੇ ਬਿਣਸੇ ਤੇ ਰੋਗ ਪਾਰ ਬਰਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾਉ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮੰਤਨ ਆਰੋਗ ਗੁਣ ਗਾਵੋ ਨਿਤ ਰਾਮ ਕੀ ਇਹ ਅਵਖਦ ਜੋਗ ਆਏ ਬਸੌਂ ਕਰ ਦੇਸਮਹਿ ਇਹ ਭਲੇ ਸੰਜੋਗ ਨਾਨਕ ਪ੍ਰਭ ਸਰਣਾ ਪਸੰਨ ਪੈ ਲੈ ਗਏ ਵਿਉਗ ਬਿਲਾ ਬਲ ਮਹੱਲਾ ਪੰਜ ਮਾ ਬੰਦਨ ਕਾਟਿਆ ਪ੍ਰਭ ਹੋਆ ਕਿਰਪਾ ਨਾਲ ਦੀਨ ਦਇਆਲ ਪ੍ਰਭ ਆਰ ਬ੍ਰਹਮ ਤਾਂ ਕੀ ਨਜ਼ਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਸੀਤਨ ਸੁਖੀ ਪਿਆ ਪ੍ਰਭ ਤੇ ਆਵਣ ਜੋਗ ਰਹਾਉ ਔਖਦ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁਖ ਨ ਜਾਪੈ ਹਰ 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 ਜਾਪੀਐ ਅੰਤਰ ਲਿਵ ਲਾਈ ਕਿਲ ਵਿਖੇ ਉਤਰੈ ਸੁਧ ਹੋਏ ਸਾਧੂ ਸ਼ਰਨਾਈ ਸੋਹਣਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾਮੰਤ ਨਾਨਕ ਕਥੈ ਹਰ ਕੀ ਗੁਣ ਗਾਈ ਬਿਲਾਵਲ ਮਹੱਲਾ ਪੰਜਵਾ ਹਰ ਹਰ ਹਰਿਆ ਰਾਦੀਐ ਹੋਈਐ ਆ ਰੋਗ ਰਾਮਚੰਦ ਕੀ ਰਸ਼ਟਕਾਰ ਜਿਨ ਮਾਰਿਆ ਰੋਗ ਰਹਾ ਗੁਰਪੂਰਾ ਹਰ ਜਾਪੀਐ ਨਿਤ ਕੀ ਚੈ ਪੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸ ਉਸੇ ਮਾਰਤਾ ਜੋ ਗਪਾਈਐ ਬਿਨ ਸਹਿਬ ਯੋਗ ਨਾਨਕ ਪ੍ਰਸਰਨ ਅਗਤੀ ਕਰਨ ਕਾਰਨ ਯੋਗ ਰਾਗ ਬਿਲਾਵਲ ਮਹੱਲਾ ਪੰਜਵਾਂ ਧੁਪਦੇ ਕਰ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਵਰੇ ਉਪਾਅ ਸਭ त्यागਿਆ ਦਾਰੂ ਨਾਮ ਲਿਆ ਤਾਪ ਪਾਪ ਸਾ ਮਿਟੇ ਰੋਗ ਸੀਤਲ ਮਨ ਭਇਆ ਗੁਰਪੂਰਾਇ ਆਰਾਧਿਆ सगला ਦੁੱਖ ਗਿਆ ਰਾਖਣ ਹਾਰੇ ਰਾਖੇ ਆਪਣੀ ਕਰਮਿਆ ਰਹਾ ਬਾਹਾਂ ਪਕਰ ਪ੍ਰਭ ਕਾ ਡਿਆ ਕੀਨਾਂ ਆਪਨਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭੈ ਬਿਲਾਵਲ ਮਹਿਲਾ ਪੰਜਿਮਾ ਰੋਗ ਮਿਟਾਇਆ ਆਇਆ ਬ ਪ੍ਰਭ ਓਜਿਆ ਸੁਖ ਸਾਤ ਵੱਡ ਪਰਤਾ ਬੇਚਰ ਜੀ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮ ਤਕੀ ਚਰਣਾ ਅਗਤੀ ਜੋ ਸਦਾ ਸੁਹਾਇ ਰਹਾਉ ਬਿਰਥੀ ਕਦੇ ਨਾ ਹੋਵਾਈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ ਬਿਲਾਵਲ ਮਹੱਲਾ ਪੰਜਿਮਾ ਤਾਤੇ ਵਾਉ ਨਾਲ ਲੱਗੇ ਪਾਰਬ੍ਰਮ ਸ਼ਰਣਾਇ ਚੌ ਗਿਰਦ ਹਮਾਰਾ ਰਾਮ ਕਾ ਦੁਖ ਲਗੇ ਨਾ ਭਾਈ ਸਤਿਗੁਰ ਪੂਰਾ ਪੇਟਿਆ ਜਿਨ ਬਣਤ ਬਨਾਈ RAM ਨਾਮਿ ਔ ਖਦ ਦੀਆ ਏਕਾ ਨਿਵਲਾਈ ਰਹਾਉ ਰਾਖ ਲਈਏ ਤਨ ਰਖਣਹਾਰ ਸਬਿਆਦ ਮਿਟਾਈ ਕੋ ਨਾਨਕ ਕਿਰਪਾ ਪਹਿ ਪ੍ਰਾਪਹਿ ਸੁਹਾਇ ਬਿਲਾਵਨ ਮਹਿਲਾ ਪੰਜਵਾ ਆਪਣੇ ਬਾਲਕਿਆਂ ਬਰਖਿਆਨ ਪਾਰ ਬ੍ਰਹਮ ਗੁਰਦੇਵ ਸੁਖ ਸਾਤ ਸਹਿਜ ਆਨੰਦ ਭੇ ਪੂਰਨ ਭੇ ਸੇਵ ਰਹਾਉ ਪਰਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੀਵਾਲਿਆਂ ਜਾਂ ਕਾ ਵੱਡ ਪਰਤਾਪ ਦੋਖ ਹਮਾਰੇ ਬਖਸ਼ਿਅਨ ਆਪਣੀ ਕਲ ਤਹਾਰੀ ਮਨ ਬਾਛਦ ਪਾਲ ਦਿੱਤਿਆ ਨਾ ਨਾਨਕ ਬਲਿਹਾਰੇ ਬਿਰਵਲ ਮਹੱਲਾ ਪੰਜਮ ਤਾਪ ਲਾਹਿਆ ਗੁਰ ਸਿਰਜਨਹਾਰ ਸਤਗੁਰੇ ਆਪਣੇ ਕੋ ਬਲ ਜਾਈ ਜਿਨ ਪੈਜ ਰੱਖੀ ਸਾਰੇ ਸੰਸਾਰਾ ਕਰਮਸਤ ਉਤਾਰ ਬਾਲਕ ਰਖ ਲੈਨੋ ਪ੍ਰਭ ਅੰਮ੍ਰਿਤ ਨਾਮ ਮਹਾਰਸ ਦੀਨੋ ਦਾਸ ਕੀ ਲਾਜ ਰਖੈ ਮਿਰਵਾਨ ਗੁਰੂ ਨਾਨਕ ਬੋਲੇ ਦਰਗਹਿ ਪ੍ਰਵਾਨ ਬੇਲਾਵਲ ਮਹੱਲਾ ਪੰਜਵਾ ਤਾਪ ਪਾਪ ਤੇ ਰਾਖੇ ਆਪ ਸਿਤਰਪੈ ਗੁਰ ਚਰਨੀ ਲਾਗੇ ਰਾਮ ਨਾਮ ਹਿਰਦੇ ਮਹਿ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਾ ਦੀਨੇ ਜਗਤਿ ਉਦਾਰਨਾ ਅਵਖੰਡ ਪਰਤਾਪ ਦੁਖ ਬਿਨਸੇ ਸੁਖਿ ਅਨੰਦ ਪਰਵੇਸਾ ਤ੍ਰਿਸ਼ਣੁ 부ਝੀ ਮਨ ਧਨ ਸਚ ਧਰਾਪ ਅਨਾਦ ਕੋ ਨਾਥ ਚਰਨ ਸਮਰਥਾ ਸਗਲ ਸ੍ਰੀ ਟਕੋ ਮਾਈ ਬਾ ਭਗਤ ਵਛਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕਿਆ ਲਾਪ ਸੋਰਠਾ ਮਹਲਾ 5ਵਾਂ ਬਾਰੇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੇ ਅਰੋਗਾ ਕੋਟ ਬਿਗਣ ਲਾਥੇ ਪ੍ਰੇ ਸ਼ਰਣਾ ਪ੍ਰਤੀ ਭਲੇ ਸੰਯੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾਵੋਂ ਸੁਨਹੁ ਪੜਹੁ ਨਿਤ ਪਾਈ ਗੁਰਪੂਰੈ ਤੂੰ ਰੱਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਿਸ਼ਲ ਦੇ ਹੱਲਾ ਸੰਤਾਂ ਕੀ ਪੈ ਜੇ ਰੱਖਦਾ ਆਇਆ ਆਦ ਬਿਰਧ ਪ੍ਰਤ ਪੰਲਾ ਹਰੇ ਅਮਰਤ ਨਾਮ ਭੋਜਨ ਨਿਤ ਪੁੰਚੋ ਸਰਬ ਵੇਲਾ ਮੁਖ ਪਾਵੋ ਜੇ ਰਾਮ ਰਤਾਬ ਸਭਨਾ ਠਾ ਗੁਣ ਗੋਵਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਾਈ ਪ੍ਰਗਟ ਪੈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਸੋ ਰਠਾ ਮਹੱਲਾ ਪੰਜਵਾ ਸੂਖ ਮੰਗਲ ਕਲਿਆਣ ਸਹਿਜ ਧੁਨ ਪ੍ਰਭ ਕੀ ਚਰਨ ਨਿਹਾਰਿਆ ਰਾਖਣ ਹਾਨੈ ਰਾਖਿਓ ਬਾਰਿ ਸਤਿਗੁਰ ਤਾ ਆਵਿ ਉਤਾਰਿਆ ਉਬਰੇ ਸਤਿਗੁਰ ਕੀ ਛਣਾਈ ਜਾਂ ਕੀ ਸੇਵ ਨ ਬਿਰਤੀ ਜਾਈ ਰਹਾ ਘਰ ਮੈਂ ਸੂਖ ਬਾਹਰ ਪੁਨ ਸੂਖਾ ਪ੍ਰਭ ਆਪਣੇ ਪਹਿਂਦਿਆਲਾ ਨਾਨਕ ਬਿਗਰਨ ਨ ਲਾਗੇ ਕੋ ਹੂੰ ਮੇਰਾ ਪ੍ਰਭ ਹੋਆ ਕਿਰਪਾਲਾ ਸੋਰਠਾ ਮਹਲਾ ਪੰਜਮਾ ਗੇ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾ ਤਾਰੀ ਆਹਠ ਪਹਿਰਿਆ ਰਾ ਦੋ ਸੁਆਮੀ ਪੂਰਨ ਕਾਲ ਹਮਾਰੀ ਹਰ ਜੀਆਂ ਤੋ ਸੁਖ ਸੰਪਤਿ ਰਾਸ ਰਾਖ ਲੈ ਹੋ ਪਾਈ ਮੇਰੇ ਕੋ ਪ੍ਰਭ ਅਗੇ ਅਰਦਾਸ ਰਹਾ ਜੋ ਮੰਗੋ ਜੋਈ ਸੋਈ ਪਾਵੋਂ ਆਪਣੇ ਖਸਮ ਭਰੋਸਾ ਕਉ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੇਸਾ ਸੋਰਠਾ ਮਹੱਲਾ ਪੰਜਵਾਂ ਸਿਮਰ ਸਿਮਰ ਗੁਰ ਸਤਿਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮਨ ਇੱਛੇ ਫਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਨ ਸਮਰੱਥ ਸਵਾਮੀ ਪੂਰਨ ਪੁਰਖ ਵਿਧਾਤਾ ਰਹਾ आनंद विनोद मंगल गुण गावो गुरु नानक पै दे अल्लाह जय जयकार पै जपीत रोवा पार ब्रह्म रखवाला सोरठा महल्ला पंजमा दुर्त गवाया हनु प्रवे आपे स संसार उबारिया पार ब्रह्म परा कृपा ताहरी अपना बिरद सुमारिया ਉਹੀ ਰਾਜੇ ਰਾਮ ਕੀ ਰਖਵਾਲੀ ਸੂਖ ਸਹਿ ਜੀ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੀ ਰਹਾਓ ਪਤ ਤਿ ਉਦਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸ ਬਖਸ਼ ਲੇ ਸਾ ਸਚੈ ਸਾਇ ਸੁਣ ਨਾਨਕ ਕੀ ਅਰਦਾਸ ਸੋਰਠਾ ਮਹੱਲਾ ਪੰਜਵਾ ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ ਸੰਗਲੇ ਰੋਗ ਬਿਦਾਰੇ ਗੁਰਪੂਰੇ ਕੀ ਛਰਣੀ ਉਪਰੇ ਕਾਰਜ ਸਗਲ ਸੁਵਾਰੇ ਹਰ ਜਨ ਸਿਮਰਿਆ ਨਾਮਿ ਅਧਾਰ ਤਾਵੇਂ ਉਤਾਰਿਆ ਸਤਿਗੁਰੂ ਪੂਰੈ ਆਪਣੀ ਕਿਰਪਾ ਤਾਰ ਰਹਾ ਸਦਾ ਆਨੰਦ ਕਰੈ ਮੇਰੇ ਪਿਆਰੇ ਹਰ ਗੋਬਿੰਦ ਗੁਰ ਰੱਖਿਆ ਵਢੀ ਵਢਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਭਾਖਿਆ ਸੁਰਠਮਹਲਾ 5 ਪਹਿ ਕਿਰਪਾਲ ਗੁਰੂ ਗੋਬਿੰਦ ਸਾਖਾ ਲ ਮਨੋਰਥ ਪਾਏ ਅਸਰ ਪਹਿ ਲਾਗ ਹਰ ਚਰਨਨੀ ਗੋਬਿੰਦ ਕੇ ਗੁਣ ਗਾਇ ਪਰੋਸ ਅਮੂਰਤ ਪੂਰਾ ਸਾਧ ਸਹਜ ਆਨੰਦ ਨਾਮ ਜਪਵਾਜੇ ਅਨਹਦ ਤੂਰਾ ਰਹਾ ਮਿਲੇ ਸੁਆਮੀ ਪ੍ਰੀਤਮੇ ਆਪਣੇ ਘਰ ਮੰਦਰ ਸੁਖदाई ਹਰ ਨਾਮ ਨਿਦਾਨ ਨਾਨਕ ਜਨ ਪਾਇਆ ਸਗਨੇ ਏ ਛੁਪਜਾਈ ਸੋਰਠਾ ਮਹੱਲਾ ਪੰਜਵਾ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਪ੍ਰਾਪਤ ਸੋ ਨਾਹੀ ਮਨ ਚੰਦਿਆਣਾ ਫਲ ਪਾਈ ਰਹਾ ਸਤਗੁਰ ਪੂਰੈ ਤਾਬ ਗੁਆ ਆਪਨੀ ਕਿਰਪਾ ਤਾਰੀ ਪਾਰ ਬ੍ਰਹਮ ਪ੍ਰਾਪੈਂਦਿਆ ਲਾ ਦੁੱਖ ਮਿਟਿਆ ਸਭ ਪਰਵਾਰੀ ਸਰਬਨਿਦਾਨ ਮੰਗਲ ਰਸ ਰੂਪਾ ਹਰਿ ਕਾ ਨਾਮੇ ਆਧਾਰੋ ਨਾਨਕ ਪਤ ਰਾਖੀ ਪਰਮੇਸ਼ਰ ਉਧਰਿਆ ਸਾ ਸੰਸਾਰੋ ਸੋਰਠਾ ਮਹੱਲਾ ਪੰਜਮਾ ਮੇਰਾ ਸਤਗੁਰ ਖਵਾਲਾ ਹੋਆ ਧਾਰ ਕਿਰਪਾ ਪ੍ਰਵਾਹ ਦੇ ਰੱਖਿਆ ਹਰ ਗੋਵਿੰਦ ਨਵਾ ਨਿਰੋ ਅਰਹਾ ਤਾਬ ਗਿਆ ਪ੍ਰਵਿਆ ਬਿ ਮਟਾਇਆ ਜਨ ਕੀ लाज ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤ ਗੁਰ ਕੈ ਬਲ ਜਾਈ ਹਲ ਤ ਪਰਤ ਪ੍ਰਭ ਦਮੈ ਸਵਾਰੇ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰਿਆ ਸੋਰਠਾ ਮਹਲਾ 5ਮ ਜੀ ਜੰਤਨ ਸਾਧ ਜਿ ਕੀ ਕੀਏ ਸੋ ਹੀ ਸੰਤ ਸਹਾਈ ਆਪਣੇ ਸੇਵਕੀ ਆਪੇ ਰੱਖੈ ਪੂਰਨ ਭੇ ਬਡਾਈ ਪਾਰ ਬ੍ਰਹਮ ਪੂਰਾ ਮੇਰ ਨਾਲ ਗੁਰ ਪੁਰੇ ਪੂਰੀ ਸਭ ਰਾਖੀ ਹੋਏ ਸਰਬ ਦਿਆਲ ਰਹਾਉ ਅਨੰਦ ਨਾਨਕ ਨਾਮ ਧਿਆਏ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਏ ਰੱਖੈ ਜਿਉ ਬਾਰਿਕ ਪਿਤ ਮਾਤਾ ਸੋ ਰਠਾ ਮਹੱਲਾ 5 ਖਾਨ ਪਾਈ ਕਰਤਾਰੇ ਤਾ ਵਿਛੋੜ ਗਿਆਂ ਪਰਵਾਰੀ ਗੁਰਪੁਰਹਿ ਰਾਖੀ ਸ਼ਰਨ ਸੱਚੀ ਕੀ ਤਾਕੀ ਪਰਮੇਸ਼ਰ ਆਪ ਹੋ ਆ ਰਖਵਾਲਾ ਸਾਤ ਸਹਜ ਸੁਖ ਕਿਨ ਮੈਂ ਉਭਝੇ ਮਨ ਹੋ ਆ ਸਦਾ ਸੁਖ ਹਲ ਰਹਾ ਹਰ ਹਰ ਨਾਮ ਦਿਉ ਦਾਰ ਤਿੰਨ ਸਗਲਾ ਰੋਗ ਬਿਦਾਰ ਆਪਣੀ ਕਿਰਪਾ ਤਾਰੀ ਤਿੰਨ ਸਗਲੀ ਬਾਦ ਸੁਵਾਰੀ ਰਾਵੇ ਆਪਣਾ ਬਿਰਦ ਸੁਮਾਰਿਆ ਹਮਰਾ ਗੁਣ ਅਵਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪੈਉ ਸਾਖੀ ਤਿਨ ਸਗਲੇ ਲਾਜ ਰਾਖੀ ਬੋਲਾ ਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿ ਰ ਜਪ ਨਾਨਕ ਨਾਮ ਸਜ ਸਾਖੀ ਆਪਣੇ ਦਾਸ ਕੀ ਪਹਿਜੇ ਰਾਖੀ ਬਿਲਾ ਬਲਾ ਮਹਲਾ ਪੰਜਵਾਂ ਅਗੇ ਪਾਛੇ ਕੁਸ ਰਪਿਆ ਗੁਰਪੂਰੈ ਪੂਰੀ ਸਵਰਾਖੀ ਪਾਰ ਪਰਮ ਪ੍ਰਭ ਕੀਨੀ ਮਿਆ ਰਹੋ ਮਨ ਤਨ ਰਵ ਰਹਿਆ ਹਰ ਪ੍ਰੀਤਮ ਦੂਖ ਦਰਦ ਸਗਲਾ ਮਿਟ ਗਿਆ ਸ਼ਾਂਤ ਸਹਿਜ ਆਨੰਦ ਗੁਣ ਗਾਏ ਦੂਤ ਦੁਇ ਤਸਾ ਹੋਏ ਖਿਆ ਗੁਨ ਅਬ ਗੁਨ ਪ੍ਰਭ ਕਛ ਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਆ ਤੁਲ ਵਡਾਈ ਅਚੋਤੇ ਬਨਾਸੀ ਨਾਨਕਿ ਉਚਰੈ ਹਰ ਕੀ ਜਿਆ ਗੁਨ ਅਵ ਗੁਨ ਪ੍ਰਵਕਸ਼ਨਾ ਵਿਚਾਰਿਓ ਕਰ ਕਿਰਪਾ ਆਪਣਾ ਕਰਨਿਆ ਆ ਤੁਲ ਵਡਾਈ ਅਚੋਤੇ ਬਨਾਸੀ ਨਾਨਕਿ ਉਚਰੈ ਹਰ ਕੀ ਜਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ